ਇਹਨਾਂ ਕੋਲ ਆਪਾਂ ਮਾਫੀ ਵੀ ਮੰਗੀ, ਇਹਨਾਂ ਦੇ ਕਹਿਣ ਤੇ ਜਿੱਦਾਂ ਇਹਨਾਂ ਨੇ ਕਿਹਾ ਆਪਾਂ ਉਦਾਂ ਹੀ ਚੱਲਦੇ ਪਏ ਸੀ, ਉਦਾਂ ਹੀ ਚੱਲੇ, ਕਿ ਕੋਈ ਇਹੋ ਜਿਹਾ ਕੰਟੈਂਟ ਨਹੀਂ ਦੁਬਾਰਾ ਪਾਇਆ ਕਿ ਜਿਹੜਾ ਲੋਕਾਂ ਨੂੰ ਨਾ ਪਸੰਦ ਆਵੇ। ਤੇ ਇਹ ਮਤਲਬ ਕਿ ਜਾਣ ਬੁੱਝ ਕੇ ਜੇ ਅਗਲੇ ਹੁਣ ਕਹਿ ਰਹੇ ਨੇ ਕਿ ਇੱਕ ਦੀ ਲਾਸ਼ ਲੱਭ ਗਈ ਹੈ ਤੇ ਤੁਹਾਡੀ ਵਾਰੀ ਲਾਸ਼ ਲੱਭਣੀ ਵੀ ਨਹੀਂ, ਇਹ ਤਾਂ ਜਾਣ ਬੁੱਝ ਕੇ ਟਾਰਗੇਟ ਕਰ ਰਹੇ ਆ ਨਾ ਸਾਨੂੰ, ਕਿ ਜਾਣ ਬੁੱਝ ਕੇ ਲੜਾਈਆਂ ਲੈ ਰਹੇ। ਹੁਣ ਮੈਨੂੰ ਇਹ ਨਹੀਂ ਪਤਾ ਕਿ ਇਹ ਸੋਸ਼ਲ ਮੀਡੀਆ ਤੇ ਆਪਣੇ ਫੇਸ ਵੈਲਿਊ ਵਧਾ ਰਹੇ ਆ ਕਿ ਇਹ ਸਾਰਾ ਕੁਝ ਮਤਲਬ ਸਾਰਾ ਆਹੀ ਫੇਮ ਦੇ ਚੱਕਰ ਦੇ ਵਿੱਚ ਚੱਲ ਰਿਹਾ। ਬਾਕੀ ਚਲੋ ਜੋ ਵੀ ਹੈ, ਆਪਾਂ ਹੁਣ ਇਹੋ ਜਿਹਾ ਕੰਟੈਂਟ ਨਹੀਂ ਪਾ ਰਹੇ ਜੋ ਅਸ਼ਲੀਲਤਾ ਵਾਲਾ ਹੈਗਾ। ਤੇ ਅਸ਼ਲੀਲਤਾ ਉਹਨੂੰ ਕਹਿੰਦੇ ਆ ਜੋ ਬਾਲੀਵੁੱਡ, ਹਾਲੀਵੁੱਡ ਜਿਹੜੇ ਲੋਕੀ ਕਿੰਨੇ ਕਿੰਨੇ ਟੀਵੀਆਂ 'ਚ ਵੀ ਚੈਨਲ ਆਉਂਦੇ ਹੀ ਆ। ਮੈਮ, ਸਾਨੂੰ ਸਾਈਡ ਤੇ ਰੱਖ ਕੇ ਹੋਰ ਲੱਖਾਂ ਇਨਫਲੂਐਂਸਰ ਹੈਗੇ ਆ, ਲੱਖਾਂ। ਇੰਸਟਾਗ੍ਰਾਮ ਛੋਟਾ ਥੋੜੀ ਨਾ ਹੈਗਾ, ਫੇਸਬੁੱਕ ਛੋਟਾ ਥੋੜੀ ਨਾ ਹੈਗਾ, ਪੂਰੇ ਵਰਲਡ 'ਚ ਇੰਸਟਾਗ੍ਰਾਮ ਚੱਲਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਨਾ ਕਿ ਉਹਦੇ ਤੇ ਕੱਲਾ ਆਪਾਂ ਨਹੀਂ ਹੈਗੇ, ਹੋਰ ਵੀ ਗੰਦੇ ਗੰਦੇ ਲੋਕ ਜਿਹੜਾ ਮਤਲਬ ਕਿ ਡਰੈਸ ਆਪਣਾ ਅਗਲਿਆਂ ਦਾ ਮਾਈਂਡ ਹੈਗਾ, ਜਿੱਦਾਂ ਅਗਲੇ ਕਰਨਗੇ ਉਦਾਂ ਹੀ ਭਰਨਗੇ, ਸਿੱਧੀ ਜਿਹੜੀ ਗੱਲ ਹੈਗੀ ਹੈ।